ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। CM ਭਗਵੰਤ ਮਾਨ ਦੀਆਂ ਗੱਲਾਂ ਤੇ ਤੁਸੀਂ ਬਹੁਤ ਸੁਣੀਆਂ ਤੇ ਉਹਨਾਂ ਦੇ ਵੱਡੇ ਵੱਡੇ ਬਿਆਨ ਵੀ ਸੁਣੇ ਹੋਣੇ ਆ, ਪਰ ਅਜ ਅਸੀਂ CM ਭਗਵੰਤ ਮਾਨ ਦੀ ਘਰੇ ਵਾਲੀ ਦੇ ਬਿਆਨ ਸੁਣਾਂਗੇ। ਉਹ ਵੀ ਕੁਝ ਵੱਡੀਆਂ ਗੱਲਾਂ ਤੇ ਕੁਝ ਵੱਡੇ ਬਿਆਨ ਕਰਨ ਡਏ ਨੇ। ਕੀ ਕਹਿੰਦੇ ਨੇ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਤਾਂ ਇੱਕੋ ਹੀ ਵਾਅਦਾ ਰਹਿ ਗਿਆ ਮੈਨੂੰ ਲੱਗਦਾ ਹੈ ਵੀ 1000 ਰੁਪਇਆ ਨਹੀਂ ਆਇਆ ਅਜੇ। ਹੋਰ ਤਾਂ ਸਾਰੇ ਵਾਅਦੇ ਪੂਰੇ ਹੋ ਗਏ, ਪਰ ਮੈਨੂੰ ਲੱਗਦਾ ਹੈ ਆਪਣੇ ਲੇਡੀਜ਼ 'ਚ ਸਬਰ ਸੰਤੋਖ ਜ਼ਿਆਦਾ ਹੁੰਦਾ ਹੈ। ਆਪਾਂ ਆਰਾਮ ਨਾਲ ਘਰ 'ਚ ਜਿਹੜਾ ਵੀ ਕੋਈ ਕੰਮ ਕਰਦਾ ਹੁੰਦਾ, ਆਪਾਂ ਆਰਾਮ ਨਾਲ ਬੈਠ ਜਾਂਦੀਆਂ ਵੀ ਕੋਈ ਨਾ, ਇਹ ਵੀ ਹੋ ਜਾਊਗਾ। ਸੋ ਤੁਹਾਡਾ ਇਹ ਵੀ ਹੱਲ ਹੋ ਜਾਊਗਾ। ਥੋੜਾ ਜਿਹਾ ਸਬਰ ਰੱਖਿਓ, ਥੋੜਾ ਜਿਹਾ ਸਾਥ ਦਿਓ ਸਰਕਾਰ ਦਾ, ਕਿਉਂਕਿ ਸਰਕਾਰਾਂ ਦੇ ਕੰਮ ਬਹੁਤ ਨੇ। ਪੈਸਾ ਹਰ ਕੰਮ ਨੂੰ ਲੱਗਦਾ ਹੈ। ਪੈਸਾ ਕਿੱਥੋਂ ਲੈ ਕੇ ਆਉਣਾ ਹੈ, ਕਿਵੇਂ ਲੈ ਕੇ ਆਉਣਾ ਹੈ, ਇਹ ਮਾਨ ਸਰਕਾਰ ਕੰਮਾਂ ਤੇ ਲੱਗੀ ਹੋਈ ਹੈ। ਤੇ ਮਾਨ ਸਰਕਾਰ ਨੇ ਇਹ ਵੀ ਕਿਹਾ ਵੀ ਇਸੇ ਸਾਲ ਦੇ ਵਿੱਚ ਵਿੱਚ ਤੁਹਾਨੂੰ 1000 ਨਹੀਂ, 1100 ਕਰਕੇ ਮੋੜਨਗੇ, ਤੇ ਉਹਨਾਂ ਦਾ ਵਾਅਦਾ ਤੁਹਾਡੇ ਨਾਲ। ਵੱਡੇ ਵੱਡੇ ਲੋਕਾਂ ਲਈ ਤਾਂ ਬਹੁਤ ਕੁਝ ਕਰ ਲੈਂਦੇ ਨੇ, ਵੀ ਆਮ ਘਰਾਂ ਦਾ, ਗਰੀਬ ਘਰਾਂ ਦਾ, ਗਰੀਬ ਪਰਿਵਾਰਾਂ ਦਾ ਕੋਈ ਨਹੀਂ ਸੋਚਦਾ। ਜੇ ਆਪਾਂ ਗੱਲ ਕਰ ਲਈਏ ਤੇ ਸਕੂਲਾਂ ਦੀ, ਆਪਾਂ ਸਭ ਨੂੰ ਪਤਾ ਹੈ ਵੀ ਸਰਕਾਰੀ ਸਕੂਲਾਂ ਦੀ ਹਾਲਤ ਕਿੰਨੀ ਮਾੜੀ ਸੀ। ਕੋਈ ਸਾਰ ਨਹੀਂ ਸੀ ਲੈਂਦਾ, ਕੋਈ ਟੀਚਰ ਨਹੀਂ ਸੀ ਹੁੰਦੇ, ਕੋਈ ਬੈਠਣ ਨੂੰ ਬੈਂਚ ਨਹੀਂ ਸੀਗੇ, ਬੁਰੀ ਹਾਲਤ ਹੁੰਦੀ ਸੀ। ਜੇ ਮਾਨ ਸਰਕਾਰ ਹੋਂਦ ਚ ਆਈ ਹੈ, ਸਭ ਤੋਂ ਜ਼ਿਆਦਾ ਗ੍ਰਾਂਟਾਂ ਮਾਨ ਸਾਹਿਬ ਨੇ ਸਰਕਾਰੀ ਸਕੂਲਾਂ ਨੂੰ ਪਾਈਆਂ ਨੇ, ਤਾਂ ਜੋ ਸਾਡੇ ਬੱਚੇ ਨੇ ਜਿਹੜੇ ਉਹ ਪੜ੍ਹ ਲਿਖ ਕੇ ਕੋਈ ਵਧੀਆ ਨੌਕਰੀਆਂ ਕਰ ਸਕਣ। ਸਾਡੇ ਬੱਚਿਆਂ ਨੂੰ ਕਿਸੇ ਤੋਂ ਨੌਕਰੀਆਂ ਦੀ ਆਸ ਨਾ ਕਰਨੀ ਪਵੇ, ਇਹ ਆਪਣਾ ਕੋਈ ਨਾ ਕੋਈ ਰੁਜ਼ਗਾਰ ਵੀ ਕਰ ਸਕਣ। ਜੇ ਪੜ੍ਹਨਗੇ ਤਾਂ ਹੀ ਤੁਹਾਡਾ ਪਰਿਵਾਰ ਵੀ ਵਧੂਗਾ। ਜੇ ਪੜ੍ਹਾਈ ਕਰਨਗੇ, ਹੋਰ ਕੋਈ ਹੀਲਾ ਹੈ ਹੀ ਨਹੀਂਗਾ। ਇੱਕ ਪੜ੍ਹਾਈ ਉਹ ਹੀਲਾ ਹੈ ਕਿ ਜਿਹੜਾ ਤੁਹਾਡੇ ਘਰ ਦੀ ਗਰੀਬੀ ਨੂੰ ਚੱਕ ਸਕਦਾ ਹੈ। ਜੇ ਤੀਜੀ ਵੱਡੀ ਗੱਲ ਕਰ ਲਈਏ ਤਾਂ ਸਿਹਤ ਸੁਵਿਧਾਵਾਂ ਦੀ। ਮਾਵਾਂ ਭੈਣਾਂ ਨੂੰ ਜੇ ਕਿਤੇ ਦਵਾਈ ਲੈਣ ਜਾਣਾ ਪੈਂਦਾ ਸੀ, ਪਹਿਲਾਂ ਤਾਂ ਜੇਬ ਵੱਲ ਦੇਖਣਾ ਪੈਂਦਾ ਸੀ ਵੀ ਕਿੰਨੇ ਕੁ ਪੈਸੇ ਹੈਗੇ ਨੇ, ਕੀ ਪਤਾ ਡਾਕਟਰ ਕਿੰਨੇ ਪੈਸੇ ਮੰਗ ਲਏ। ਦੂਜੀ ਗੱਲ ਹੈ, ਕਿਸੇ ਨੂੰ ਕਹਿਣਾ ਪੈਂਦਾ ਸੀਗਾ ਬਈ ਸਾਨੂੰ ਡਾਕਟਰ ਤੱਕ ਲੈ ਜਾਓ। ਕੋਈ ਆਪਦੇ ਘਰ ਵਾਲੇ ਨੂੰ ਕਹਿੰਦਾ ਹੋਊ, ਕੋਈ ਆਪਦੇ ਪੁੱਤ ਨੂੰ ਕਹਿੰਦਾ ਹੋਊ। ਮਾਨ ਸਾਹਿਬ ਦੀ ਸੋਚ ਸੀਗੀ ਵੀ ਪਿੰਡ ਪਿੰਡ 'ਚ, ਨਗਰ ਨਗਰ 'ਚ ਛੋਟੇ ਜਿਹੜੇ ਮੁਹੱਲਾ ਕਲੀਨਿਕ ਨੇ ਉਹ ਆ ਜਾਣ। ਜੇ ਸਾਡੀਆਂ ਮਾਵਾਂ ਭੈਣਾਂ ਨੂੰ ਕੋਈ ਦਵਾਈ ਦਾਰੂ ਦੀ ਲੋੜ ਹੈ ਹਨੇਰੇ ਸਵੇਰੇ, ਤਾਂ ਉੱਥੋਂ ਮੁਹੱਈਆ ਹੋਵੇ। ਤੇ ਸਭ ਤੋਂ ਵੱਡੀ ਗੱਲ ਹੈ, ਮੁਹੱਲਾ ਕਲੀਨਿਕ ਬਣ ਤਾਂ ਗਏ, ਪਰ ਦਵਾਈ ਫ੍ਰੀ ਮਿਲ ਰਹੀ ਹੈ। ਇਹ ਨਹੀਂ ਹੈਗਾ ਕਿ ਤੁਸੀਂ ਆਉਂਦੇ ਹੋ, ਤੁਹਾਡੀ ਪਰਚੀ ਲੱਗਦੀ ਹੈ। ਹਰ ਦਵਾਈ, ਹਰ ਟੈਸਟ ਤੁਸੀਂ ਜਿਹੜਾ ਵੀ ਕਰਾਉਣਾ ਹੈ, ਉਹ ਅੰਦਰ ਹੀ ਹੁੰਦਾ ਤੇ ਫ੍ਰੀ 'ਚ ਹੁੰਦਾ ਹੈ। ਜੇ ਆਪਾਂ ਤੀਜੀ ਵੱਡੀ ਗੱਲ ਕਰ ਲਈਏ ਤਾਂ 43,000 ਸਰਕਾਰੀ ਨੌਕਰੀਆਂ ਨਿਕਲੀਆਂ। ਤੁਹਾਡੇ ਵੀ ਕੋਈ ਨਾ ਕੋਈ ਰਿਸ਼ਤੇਦਾਰ ਹੋਊਗਾ, ਕੋਈ ਤੁਹਾਡੇ ਸ਼ਹਿਰ 'ਚੋਂ ਹੋਊਗਾ, ਵੀ ਜਿਨ੍ਹਾਂ ਨੂੰ ਸਰਕਾਰੀ ਨੌਕਰੀਆਂ ਮਿਲ ਰਹੀਆਂ ਨੇ। ਤੁਸੀਂ ਸੁਣਿਆ ਵੀ ਹੋਊਗਾ, ਨਾ ਕੋਈ ਸਿਫਾਰਿਸ਼ ਚੱਲਦੀ ਹੈ ਤੇ ਨਾ ਕੋਈ ਰਿਸ਼ਵਤ ਚੱਲਦੀ ਹੈ। ਸਿਰਫ ਇੱਕ ਕ੍ਰਾਈਟੇਰੀਆ ਚਾਹੀਦਾ ਹੈ ਕਿ ਬੱਚੇ ਦੇ ਨੰਬਰ ਆਉਣੇ ਚਾਹੀਦੇ ਨੇ। ਜੇ ਨੰਬਰ ਹੈਗੇ ਨੇ ਤੇ ਕੋਈ ਵੀ ਬੱਚਾ ਸਰਕਾਰੀ ਨੌਕਰੀ ਤੋਂ ਵਾਂਝਾ ਨਹੀਂ ਰਹੂਗਾ। ਸੋ ਇਹ ਸੋਚ ਤੇ ਸਰਕਾਰ ਕੰਮ ਕਰ ਰਹੀ ਹੈ। ਜੇ ਤੁਹਾਡੇ ਨਗਰ ਦੀ ਗੱਲ ਕਰ ਲਈਏ, ਧੂਰੀ ਸ਼ਹਿਰ ਦੀ ਗੱਲ ਕਰ ਲਈਏ, ਤਾਂ ਸੂਏ ਦਾ ਵੀ ਵੱਡਾ ਮਸਲਾ ਸੀਗਾ ਵੀ ਸੂਆ ਢਕੋ। ਉਹ ਵੀ ਮਾਨ ਸਰਕਾਰ ਨੇ ਮਗਰਲੇ 2 ਸਾਲਾਂ ਚ ਆ ਕੇ 33 ਕਰੋੜ ਰੁਪਏ ਦੀ ਲਾਗਤ ਨਾਲ ਉਹ ਸੂਆ ਕਵਰ ਕਰਿਆ। ਦੂਜੀ ਵੱਡੀ ਗੱਲ ਸੀਗੀ, ਸਿਵਲ ਹਸਪੀਟਲ ਦਾ ਬੁਰਾ ਹਾਲ ਸੀਗਾ, ਕੋਈ ਸਾਰ ਨਹੀਂ ਸੀ ਲੈਂਦਾ, ਕੋਈ ਡਾਕਟਰ ਨਹੀਂ ਸੀਗੇ, ਕੋਈ ਮਸ਼ੀਨਰੀ ਨਹੀਂ ਸੀਗੀ। ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਵੀ ਉਸ ਹਸਪੀਟਲ ਨੂੰ ਵੀ 22 ਕਰੋੜ ਰੁਪਇਆ ਜਿਹੜਾ ਜਾਰੀ ਕੀਤਾ ਹੈ। ਮੈਨੂੰ ਡਾਕਟਰ ਸਾਹਿਬ ਕਹਿੰਦੇ ਵੀ ਇੰਨੀ ਗ੍ਰਾਂਟ ਤਾਂ ਸਾਨੂੰ ਕਦੇ ਆਈ ਹੋਈ ਨਹੀਂ ਹਸਪਤਾਲ ਨੂੰ ਕਦੇ ਇੰਨੇ ਕੁ ਕਰੋੜਾਂ 'ਚ। ਧੂਰੀ ਦੇ ਹਸਪਤਾਲ ਨੂੰ, ਵੱਡੇ ਵੱਡੇ ਸ਼ਹਿਰਾਂ ਦੇ ਹਸਪਤਾਲਾਂ ਨੂੰ ਤਾਂ ਪਤਾ ਨਹੀਂ ਮਿਲਦੀਆਂ ਹੋਣਗੀਆਂ, ਧੂਰੀ ਦੀ ਸਾਰ ਕੋਈ ਨਹੀਂ ਸੀ ਲੈਂਦਾ। ਤੁਹਾਡਾ ਟੋਲ ਸੀਗਾ, ਉਹ ਵੀ ਮਾਨ ਸਾਹਿਬ ਨੇ ਚੁਕਾਇਆ, ਤੁਹਾਨੂੰ ਕੋਈ ਟੋਲ ਨਹੀਂ ਲੱਗਦਾ। ਧੂਰੀ ਵਾਲਿਆਂ ਨੂੰ ਤਾਂ ਕੋਈ ਪਰਚੀ ਲੱਗਣੀ ਹੋਈ ਨਹੀਂ, ਧੂਰੀ ਵਾਲਿਆਂ ਨੇ ਮੁੱਖ ਮੰਤਰੀ ਚੁਣ ਲਿਆ। ਸੋ ਇਹੋ ਜਿਹੇ ਕੰਮ ਸਰਕਾਰ ਕਰ ਰਹੀ ਹੈ।
ਇਲੈਕਸ਼ਨ ਦੇ ਦਿਹਾੜੇ ਚੂੰਕਿ ਕਰੀਬ ਹੈ, ਸਿਰਫ ਅੱਜ ਦਾ ਦਿਨ ਬਚਿਆ ਹੈ, ਇਸ ਲਈ ਤੁਹਾਨੂੰ ਸਾਰੇ ਲੀਡਰ ਜਿਹੜੇ ਹੈ ਤੁਹਾਨੂੰ ਆਪਣੇ ਵਿੱਚ ਨਜ਼ਰ ਆਉਂਦੇ ਹੈ, ਆਵਾਮ ਦੇ ਵਿੱਚ ਨਜ਼ਰ ਆਉਂਦੇ ਹੈ, ਉਹਨਾਂ ਦੀ ਤੁਹਾਨੂੰ ਆਵਾਜ਼ ਸੁਣਨੇ ਨੂੰ ਮਿਲਣ ਡਈ ਹੈ, ਤੁਹਾਡੇ ਨਾਲ ਉੱਠਣ ਬੈਠਣ ਡਏ ਹੈ, ਖਾਣ ਪੀਣ ਡਏ ਹੈ, ਤੁਹਾਡੇ ਵਰਗਾ ਅਪਣਾਵਾ ਅਪਣਾਉਣ ਡਏ ਹੈਗੇ, ਤੁਹਾਡੀਆਂ ਤਕਲੀਫਾਂ ਮਹਿਸੂਸ ਕਰਨ ਡਏ ਹੈ, ਦੁੱਖ ਮਹਿਸੂਸ ਕਰਨ ਡਏ ਹੈ, ਕਿਉਂਕਿ ਸਿਰਫ ਅੱਜ ਦਾ ਦਿਨ ਹੈ। ਕੱਲ੍ਹ ਪਤਾ ਲੱਗ ਜਾਏਗਾ ਕਿਹੜਾ ਜਿੱਤਦਾ ਹੈ ਤੇ ਕਿਹੜਾ ਹਾਰਦਾ ਹੈ, ਤੇ ਉਸ ਤੋਂ ਬਾਅਦ ਫਿਰ ਪਤਾ ਲੱਗੇਗਾ ਕਿ ਕਿਹੜਾ ਹੁਣ ਕੰਮ ਆਏਗਾ ਤੇ ਕਿਹੜਾ ਕੰਮ ਨਹੀਂ ਆਏਗਾ। ਕਿਉਂਕਿ ਜਦੋਂ ਸੀਟ ਮਿਲ ਜਾਂਦੀ ਹੈ ਨਾ, ਫਿਰ ਤੂੰ ਕੌਣ ਤੇ ਮੈਂ ਕੌਣ ਵਾਲਾ ਹਿਸਾਬ ਹੋ ਜਾਂਦਾ ਹੈਗਾ ਵੈ। ਇਹ ਅਜ਼ਮਾਈਆਂ ਹੋਈਆਂ ਗੱਲਾਂ ਹੈਗੀਆਂ ਵੈ। ਇਹ ਹਰ ਜਿੰਨੇ ਵੀ ਹਜੇ ਤੱਕ ਆਏ ਆ, ਸਭ ਨੇ ਇਹੀ ਕੀਤਾ। ਤੇ CM ਭਗਵੰਤ ਮਾਨ ਵੀ ਉਹਨਾਂ ਦੇ ਵਿੱਚ ਹੀ ਸ਼ਾਮਲ ਹੈਗਾ। CM ਭਗਵੰਤ ਮਾਨ ਨੇ ਜਿੱਥੇ ਵੱਡੇ ਵੱਡੇ ਐਲਾਨਾਤ ਪਹਿਲੇ ਕੀਤੇ ਸੀ, ਇੰਝ ਹੋ ਜਾਏਗਾ, ਉਂਝ ਹੋ ਜਾਏਗਾ, ਕਿਸਾਨਾਂ ਨਾਲ ਆਹ ਕਰਾਂਗੇ, ਉਹ ਕਰਾਂਗੇ, ਲੇਕਿਨ ਐਂਡ ਆਫ the ਡੇ ਕੁਛ ਵੀ ਨਹੀਂ ਹੋਇਆ। ਅਗਰ ਕੋਈ ਥੋੜ੍ਹੇ ਬਹੁਤ ਕੰਮ ਹੋਏ ਵੀ ਹੈ ਤਾਂ ਆਟੇ 'ਚ ਲੂਣ ਦੇ ਬਰਾਬਰ ਕੰਮ ਹੋਏ ਹੈ। ਜਿਸ ਤਰ੍ਹਾਂ ਵਾਅਦੇ ਕੀਤੇ ਜਾਂਦੇ ਆ, ਤਕਰੀਰਾਂ ਕੀਤੀਆਂ ਜਾਂਦੀਆਂ, ਲੋਕਾਂ ਨੂੰ ਗਰਮਾਇਆ ਜਾਂਦਾ ਹੈਗਾ ਵਾ, ਉਹਨਾਂ ਨੂੰ ਜੋਸ਼ ਦਵਾਇਆ ਜਾਂਦਾ ਹੈਗਾ ਵਾ, ਉਹਨਾਂ ਦੀਆਂ ਵੋਟਾਂ ਜਿਹੜੀਆਂ ਵਾ ਉਹ ਹਥਿਆਈਆਂ ਜਾਂਦੀਆਂ ਹੈਗੀਆਂ ਵਾ, ਉਸ ਤੋਂ ਬਾਅਦ ਕੋਈ ਵੀ ਉਸ ਤਰ੍ਹਾਂ ਦੀ ਹਿਕਮਤ ਅਮਲੀ ਨਹੀਂ ਅਪਣਾਈ ਜਾਂਦੀ, ਬਲਕਿ ਇਹ ਕਹਿ ਦਿੱਤਾ ਜਾਂਦਾ ਵਾ ਅਸੀਂ ਮਜਬੂਰ ਹੈਗੇ, ਸਾਡੀਆਂ ਮਜਬੂਰੀਆਂ, ਖਜ਼ਾਨਾ ਖਾਲੀ ਹੈਗਾ, ਸਾਡੇ ਕੋਲ ਕੁਛ ਨਹੀਂ ਹੈ, ਸਾਡੇ ਕੋਲ ਕੋਈ ਇਖਤਿਆਰਾਤ ਨਹੀਂ ਹੈ, ਸਾਨੂੰ ਆਹ ਨਹੀਂ ਹੋਣ ਦਿਆ, ਸਾਨੂੰ ਉਹ ਨਹੀਂ ਹੋਣ ਦਿਆ, ਉੱਥੇ ਕਰਪਸ਼ਨ ਹੋਣ ਡਈ, ਇੱਥੇ ਹੋਣ ਡਈ। ਇਸ ਤਰ੍ਹਾਂ ਦੇ 100 ਜਵਾਜ਼ ਤੇ ਹੀਲੇ ਬਹਾਨੇ ਲੱਭੇ ਜਾਂਦੇ ਹੈਗੇ ਆ। ਤੇ CM ਭਗਵੰਤ ਮਾਨ ਦੀ ਬੀਵੀ ਵੀ ਇਸੇ ਤਰ੍ਹਾਂ ਹੀ, ਉਹਨਾਂ ਦੀ ਜਿਹੜੀ ਘਰੇ ਵਾਲੀ ਆ, ਤੁਸੀਂ ਸੁਣਿਆ ਹੋਣਾ ਕਿ ਐਜੂਕੇਸ਼ਨ ਦੇ ਬਾਰੇ ਕਹਿਣ ਡਈ ਸੀਗੀ ਕਿ ਹਾਂ, ਜਿੰਨੇ ਵਾਅਦੇ ਕੀਤੇ ਸਾਰੇ ਪੂਰੇ ਹੋ ਗਏ, ਬਸ ਇੱਕ ਜਿਹੜਾ 1000 ਰੁਪਏ ਵਾਲਾ ਵਾਅਦਾ ਉਹ ਰਹਿ ਗਿਆ ਤੇ ਹੁਣ ਉਹ ਵੀ ਪੂਰਾ ਹੋ ਜਾਏਗਾ ਤੇ ਉਹ 1000 ਨਾਲ 100 ਹੋਰ ਲੱਗ ਕੇ 1100 ਬਣ ਜਾਏਗਾ। ਇਸ ਤਰ੍ਹਾਂ ਦੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਲੋਕਾਂ ਨੂੰ ਉਲਝਾਇਆ ਜਾਂਦਾ ਹੈਗਾ ਕਿ ਉਹ ਕਿਸ ਤਰ੍ਹਾਂ ਸਾਡੇ ਝਾਂਸੇ 'ਚ ਆ ਜਾਣ। ਹਰ ਵਾਰੀ ਇੱਕ ਨਵੀਂ ਸ਼ੈ ਉਹਨਾਂ ਨੂੰ ਦਿੱਤੀ ਜਾਂਦੀ ਹੈ, ਜਿਸ ਤਰ੍ਹਾਂ ਕਿ ਹੁਣ ਕਿਹਾ ਜਾਂਦਾ ਹੈ ਕਿ ਸਰਕਾਰੀ ਇਲਾਜ ਜਿਹੜਾ ਵੈ ਉਹਨੂੰ ਪ੍ਰਾਈਵੇਟ ਇਲਾਜ ਦੀ ਤਰ੍ਹਾਂ ਬਣਾਇਆ ਜਾਏਗਾ। ਬਾਅਦ 'ਚੋਂ ਤੁਹਾਡੀ ਮਰਜ਼ੀ ਹੋਏਗੀ, ਤੁਸੀਂ ਸਰਕਾਰੀ ਇਲਾਜ ਕਰਾਓ ਜਾਂ ਪ੍ਰਾਈਵੇਟ ਇਲਾਜ ਕਰਾਓ, ਪਰ ਫਰਕ ਇਹ ਹੋਏਗਾ ਕਿ ਪ੍ਰਾਈਵੇਟ ਇਲਾਜ ਕਰਾਓਗੇ ਤੇ ਜੇਬ ਤੁਹਾਡੀ ਲੱਗੇਗੀ, ਤੇ ਜੇ ਤੁਸੀਂ ਸਰਕਾਰੀ ਇਲਾਜ ਕਰਾਓਗੇ ਤੇ ਫ੍ਰੀ ਇਲਾਜ ਕਰਾਓਗੇ, ਪਰ ਫਰਕ ਕੋਈ ਨਹੀਂ ਹੋਏਗਾ। ਐਜੂਕੇਸ਼ਨ ਅਸੀਂ ਸੇਮ ਕਰ ਦੇਵਾਂਗੇ, ਸਰਕਾਰੀ ਪ੍ਰਾਈਵੇਟ ਸਕੂਲਾਂ ਦੀ ਐਜੂਕੇਸ਼ਨ ਸੇਮ ਹੋ ਜਾਵੇਗੀ। ਇਸ ਤਰ੍ਹਾਂ ਦੇ ਜਿਹੜੇ ਵਾਅਦੇ ਆ, ਉਹ ਕੀਤੇ ਜਾਂਦੇ ਹੈਗੇ ਆ। ਬੇਸਿਕਲੀ ਇਨਸਾਨੀ ਨਫਸੀਆਤ ਨੂੰ ਟੱਚ ਕੀਤਾ ਜਾਂਦਾ ਹੋਇਆ ਕਿ ਇਨਸਾਨ ਕਿਸ ਤਰ੍ਹਾਂ ਕਾਬੂ 'ਚ ਆਏਗਾ, ਕਿਸ ਤਰ੍ਹਾਂ ਦਾ ਉਹਨੂੰ ਲਾਲਚ ਦਾਂਗੇ ਤੇ ਉਹ ਸਾਡੀ ਗੱਲ ਮੰਨੇਗਾ। ਹੁਣ ਜਿਹੜਾ ਵਾ ਉਹ ਐਜੂਕੇਸ਼ਨ ਨੂੰ ਟਾਰਗੇਟ ਕੀਤਾ ਜਾਂਦਾ ਹੈ ਕਿ ਅਸੀਂ ਤੁਹਾਡੀ ਗਰੀਬੀ ਜਿਹੜੀ ਹੈ, ਉਹ ਸਿਰਫ 2-4 ਸਾਲਾਂ ਲਈ ਨਹੀਂ ਮੁਕਾਉਣਾ ਚਾਹੁੰਦੇ। ਅਸੀਂ ਇਹ ਚਾਹੁੰਦੇ ਹਾਂ ਕਿ ਤੁਹਾਡੇ ਬੱਚੇ ਜਿਹੜੇ ਵਾ ਅੱਛਾ ਪੜ੍ਹਨ, ਅੱਛੀਆਂ ਨੌਕਰੀਆਂ ਮਿਲਣ ਤੇ ਤੁਹਾਡੀ ਇਹ ਜਿਹੜੀ ਗਰੀਬੀ ਹੈ, ਤੁਹਾਡੇ ਮਾੜੇ ਹਾਲਾਤ ਹੈ, ਉਹ ਹਮੇਸ਼ਾ ਵਾਸਤੇ ਖਤਮ ਕੀਤੇ ਜਾਣ। ਇਸ ਲਈ ਅਸੀਂ ਤਾਲੀਮ ਉੱਤੇ ਜ਼ਿਆਦਾ ਤਵੱਜੋ ਦੇਣੀ ਹੈ, ਤਾਲੀਮ ਦਾ ਮਿਆਰ ਬਿਹਤਰ ਕਰਨਾ ਹੈ ਔਰ ਇਹ ਉਦੋਂ ਮੁਮਕਿਨ ਹੋਣਾ ਹੈ ਜਦੋਂ ਤੁਸੀਂ ਸਾਨੂੰ ਜਿਤਾਵੋਗੇ, ਸਾਨੂੰ ਵੋਟ ਦੇਵੋਗੇ। ਤੇ ਇਹ ਤੁਸੀਂ ਕੰਮ ਹੁਣ ਕਰਕੇ ਵਿਖਾਉਣਾ ਹੈ। ਬਾਅਦ 'ਚੋਂ ਅੱਗੇ ਸਾਡਾ ਕੰਮ ਹੈਗਾ, ਫਿਰ ਤੁਸੀਂ ਸਿਰਫ ਹੁਕਮ ਚਲਾਉਣਾ ਹੈ। ਇਹ ਸਾਰੀਆਂ ਗੱਲਾਂ ਜਿਹੜੀਆਂ ਹੈ, ਇਹ CM ਭਗਵੰਤ ਮਾਨ ਕਹਿ ਰਹੇ ਨੇ ਤੇ ਹੋਰ ਵੀ ਜਿਹੜੇ ਕੈਂਡੀਡੇਟ ਖੜ੍ਹੇ ਆ, ਉਹ ਵੀ ਇਹੀ ਇਸੇ ਤਰ੍ਹਾਂ ਦੀਆਂ ਗੱਲਾਂ ਕਰਨ ਡਏ ਆ ਕਿ ਤੁਸੀਂ ਸਿਰਫ ਹੁਕਮ ਚਲਾਉਣਾ ਹੈ, ਬਾਅਦ 'ਚ ਤੁਹਾਡਾ ਕੰਮ ਜਿਹੜਾ ਵਾ, ਤੁਹਾਡੀ ਜਿਹੜੀ ਪਰੇਸ਼ਾਨੀ ਉਹ ਤੁਹਾਡੇ ਦਰਵਾਜ਼ੇ 'ਤੇ ਹੱਲ ਕੀਤੀ ਜਾਏਗੀ। ਲੇਕਿਨ ਇਹ ਸਿਰਫ ਸੁਣਨੇ ਤੱਕ, ਬਿਆਨ ਕਰਨੇ ਤੱਕ ਇਹ ਗੱਲਾਂ ਅੱਛੀਆਂ ਲੱਗਦੀਆਂ ਹੈ, ਪਰ ਅਮਲਨ ਇਹਨਾਂ ਦੇ ਵਿੱਚ ਕੁਛ ਵੀ ਨਹੀਂ ਹੁੰਦਾ। ਅਮਲੀ ਜਦੋਂ ਕੰਮ ਆਉਂਦੇ ਆ ਤੇ ਉਦੋਂ ਗਰੀਬ ਵਿਚਾਰੇ ਨੂੰ ਸਗੋਂ ਮਾਰਿਆ ਜਾਂਦਾ, ਉਹਨੂੰ ਸਗੋਂ ਪੀਸ ਦਿੱਤਾ ਜਾਂਦਾ ਹੈਗਾ ਵੈ, ਉਹਦੇ ਉੱਤੇ ਮਹਿੰਗਾਈ ਦਾ ਬੋਝ ਹੋਰ ਸੁੱਟ ਦਿੱਤਾ ਜਾਂਦਾ ਹੈਗਾ ਵੈ। ਕਿਸਾਨਾਂ ਨੂੰ ਲੈ ਲਵੋ ਤੇ ਉਹਨਾਂ ਦੀ ਜਿਹੜੀ ਲੱਗੀ ਲਾਗਤ ਹੈ, ਉਹਨਾਂ ਨੂੰ ਉਹ ਹੀ ਨਹੀਂ ਦਿੱਤੀ ਜਾਂਦੀ ਹੈਗੀ। ਜਿਹੜੀ ਉਹਨਾਂ ਦੀ ਰਕਮ ਹੈਗੀ ਆ, ਉਹਨਾਂ ਦੀ ਇੰਨੀ ਘੱਟ ਕੀਮਤ ਲੱਗਦੀ ਹੈ ਮੰਡੀ ਦੇ ਵਿੱਚ ਕਿ ਉਹਨਾਂ ਦੀ ਜਿਹੜੀ ਉੱਤੇ ਲਾਗਤ ਆਈ ਹੁੰਦੀ ਹੈ, ਉਹ ਵੀ ਪੂਰੀ ਨਹੀਂ ਹੁੰਦੀ ਤੇ ਕਿਸਾਨ ਹੋਰ ਕਰਜ਼ੇ ਥੱਲੇ ਚਲਾ ਜਾਂਦਾ ਹੈਗਾ ਵੈ। ਹਰ ਸਾਲ ਇਸੇ ਉਮੀਦ 'ਤੇ ਫਸਲ ਜਿਹੜਾ ਵੈ ਉਹ ਬੀਜਦਾ ਹੈ ਕਿ ਇਸ ਸਾਲ ਮੈਨੂੰ ਰੇਟ ਸਹੀ ਮਿਲੇਗਾ ਤੇ ਮੇਰਾ ਕਰਜ਼ਾ ਉਤਰ ਜਾਵੇਗਾ, ਪਰ ਉਤਰਨੇ ਦੀ ਬਜਾਏ ਕਰਜ਼ਾ ਹੋਰ ਚੜ੍ਹ ਜਾਂਦਾ ਹੈਗਾ ਵੈ। ਇਸ ਤਰ੍ਹਾਂ ਫਿਰ ਜਿਹੜਾ ਗਰੀਬ ਤਬਕਾ ਮਾੜੇ ਤੋਂ ਮਾੜਾ ਹੁੰਦਾ ਜਾਂਦਾ ਤੇ ਜਿਹੜਾ ਤਗੜਾ ਹੈ ਉਹ ਚੰਗੇ ਤੋਂ ਚੰਗਾ ਹੁੰਦਾ ਜਾਂਦਾ। ਔਰ ਇਹੀ ਜਿਹੜਾ ਵੈ ਇਹ ਅਸੂਲ ਜਿਹੜਾ ਅਪਣਾਇਆ ਜਾਂਦਾ ਹੈਗਾ ਵਾ, ਸਿਰਫ ਲੋਕਾਂ ਦੀ ਜ਼ਿਹਨੀਅਤ ਨੂੰ ਪੜ੍ਹ ਕੇ ਉਹਦੇ ਮੁਤਾਬਕ ਜਿਹੜੀਆਂ ਤਕਰੀਰਾਂ ਤੇ ਜਿਹੜੇ ਅਲਫਾਜ਼ ਹੈ ਉਹ ਇਸਤੇਮਾਲ ਕੀਤੇ ਜਾਂਦੇ ਆ ਕਿ ਜਿਨ੍ਹਾਂ ਨਾਲ ਉਹਨਾਂ ਦਾ ਜ਼ਿਹਨ ਆਪਣੇ ਕਾਬੂ 'ਚ ਕਰਕੇ ਅਸੀਂ ਇਹਨਾਂ ਦਾ ਵੋਟ ਲੈ ਲਈਏ, ਕਿਉਂਕਿ ਅਗਰ ਵੋਟ ਸਾਨੂੰ ਮਿਲ ਗਿਆ, ਅਸੀਂ ਜਿੱਤ ਗਏ, ਸੀਟ ਸਾਡੇ ਕੋਲ ਆ ਗਈ, ਤੇ ਫਿਰ ਤੂੰ ਕੌਣ ਤੇ ਮੈਂ ਕੌਣ। ਔਰ ਇਸੇ ਤਰ੍ਹਾਂ ਦੀਆਂ ਵੱਡੀਆਂ ਵੱਡੀਆਂ ਗੱਲਾਂ ਜਿਹੜੀਆਂ ਵਾ CM ਭਗਵੰਤ ਮਾਨ ਦੀ ਬੀਵੀ ਨੇ ਕੀਤੀਆਂ ਹੈਗੀਆਂ ਵਾ, ਜਿਹੜੇ ਲੋਕ ਸੁਣ ਤੇ ਲੈਂਦੇ ਆ, ਲੇਕਿਨ ਹੁਣ ਚੂੰਕਿ ਸੋਸ਼ਲ ਮੀਡੀਆ ਦਾ ਦੌਰ ਹੈਗਾ ਵੈ, ਲੋਕਾਂ ਨੂੰ ਮੁਕੰਮਲ ਜਾਣਕਾਰੀ ਹੈਗੀ ਹੈ, ਇਸ ਲਈ ਲੋਕ ਸੁਣਨੇ ਦੀ ਹੱਦ ਤੱਕ ਤੇ ਉਹਨਾਂ ਦੀਆਂ ਸੁਣ ਲੈਂਦੇ ਆ ਕਿ ਅਸੀਂ ਦੇਖਦੇ ਹਾਂ ਇਸ ਦਫਾ ਕਿਹੜਾ ਝਾਂਸਾ ਦਿੰਦੇ ਆ, ਪਰ ਸ਼ਊਰ ਜਿਹੜਾ ਵਾ ਉਹਨਾਂ ਨੂੰ ਉਹਨਾਂ ਦੇ ਕੋਲ ਹੈਗਾ ਵੈ, ਉਹ ਆਪਣਾ ਸ਼ਊਰ ਇਸਤੇਮਾਲ ਕਰਕੇ ਆਪਣੇ ਵੋਟ ਦਾ ਇਸਤੇਮਾਲ ਕਰਨਗੇ ਔਰ ਜਿਹੜਾ ਉਹਨਾਂ ਨੂੰ ਲੱਗਦਾ ਹੈ ਕਿ ਸਾਡੇ ਹੱਕ 'ਚ ਬਿਹਤਰ ਹੈਗਾ ਵੈ, ਮੇਰਾ ਤਾਂ ਇਹ ਕਹਿਣਾ ਹੈ ਕਿ ਉਹਨੂੰ ਵੋਟ ਕਾਸਟ ਕੀਤਾ ਜਾਵੇ, ਕਿਸੇ ਨਵੇਂ ਬੰਦੇ ਨੂੰ ਮੌਕਾ ਦਿੱਤਾ ਜਾਵੇ। ਤੇ ਨਾਲੇ ਜਿਹੜਾ ਪਹਿਲੇ ਕਰ ਚੁੱਕਿਆ ਹੋਵੇ ਕੰਮ ਬਗੈਰ ਕਿਸੇ ਲਾਲਚ ਤੋਂ, ਉਹਨੂੰ ਲਾਜ਼ਮਨ ਮੌਕਾ ਦੇਣਾ ਚਾਹੀਦਾ, ਜਿਸ ਤਰ੍ਹਾਂ ਕਿ ਭਾਈ ਅੰਮ੍ਰਿਤਪਾਲ। ਤੇ ਵੀਰੋ, ਅੱਜ ਦੀ ਵੀਡੀਓ ਬਾਰੇ ਤੁਹਾਡਾ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।